ਟੌਪ ਹੀ ਆ ਵੀਰੇ।
ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀ ਵੀਰੇ ਸਿਰਫ 37,000 ਦੀ ਕੱਲੀ, ਤੇ ਸਿਰਫ 37,000 ਦੀ ਦੇ ਦਾਂਗੇ।
ਸਿਰਫ 12 13 ਮੰਨ ਕੇ ਕਿੰਨੇ ਦੀ ਦੇਣੀ ਇਹ ਵੀ ਆਪਾਂ?
ਇਹ ਵੀਰੇ ਸਿਰਫ 37,000 ਦੀ ਕੱਲੀ।
ਹੋਰ ਵੀ ਦੱਸਤਾ ਵੀ ਤਿੰਨੇ ਕੋਈ ਇਕੱਠੀਆਂ ਖਰੀਦੂਗਾ ਤਾਂ ਫੇਰ ਕੋਈ ਛੋੜ ਨਹੀਂ ਹੋਊਗੀ ਤੇ ਰੇਟ ਹੋ ਜਾਊਗਾ 35-35 ਹਜ਼ਾਰ ਰੁਪਏ, ਹਨਾ? ਕਿਉਂਕਿ ਕਈ ਵਾਰੀ ਕੋਈ ਸੱਜਣ ਖੜਨੀ ਖੁੜਨੀ ਦੀ ਬਾਈ ਬਹੁਤ ਚੰਗੀ ਆ।
ਹਾਂਜੀ ਵੀਰੇ।
ਲੈ ਮੋੜ ਲਈ ਕਰਾ, ਕੰਨ ਕੁੰਨ ਬਾਈ ਬਹੁਤ ਆ ਦੇਖੋ ਤੁਸੀਂ, ਥਣ ਵੀ ਸੋਹਣਾ ਕੱਢੀ ਜਾਂਦੀ ਬਾਈ, ਹਨਾ?
ਬਹੁਤ ਚੰਗੀ ਆ ਵੀਰੇ। ਹਾਂ ਹਾਂ ਵੀਰੇ, ਬਾਕੀ ਡੇਢ ਮਹੀਨਾ ਹਜੇ ਪਿਆ, ਸਾਂਭਣ ਦਾ ਟਾਈਮ ਪਿਆਗਾ।
ਹਜੇ ਹਾਂ ਹਾਂ, ਬਰੀਡ ਚੰਗੀ ਆ ਬਈ, ਜਿਵੇਂ ਆਪਾਂ ਕਹਦੀਏ ਬੋਦੀ ਵਾਲੀ ਆ।
ਬੱਸੀ ਦੀ ਬਰੀਡ ਵੀ ਬਹੁਤ ਚੰਗੀ ਆ।
ਫੇਸ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ।
ਇਹ ਵੀਰੇ ਟੈਸਨ ਦੀ ਆ।
ਠੀਕ ਆ ਬਾਈ,
ਇਹਦੇ ਵੀਰੇ CRI ਦਾ ਨਵਾਬ ਲੱਗਿਆ ਹੋਇਆ, CRI ਦਾ।
ਨਵਾਬ ਲੱਗਿਆ ਹੋਇਆ ਹਨਾ। ਰਮਣੇ ਜੇ ਕਿਸੇ ਫਾਰਮ 'ਚ ਹੁੰਦੀ ਤਾਂ ਇਹਦਾ ਕੋਈ ਰੇਟ ਹੋਰ ਹੋਣਾ ਸੀ ਹਨਾ।
ਹਾਂਜੀ ਵੀਰੇ, ਆਪਾਂ ਵੀਰੇ 77,000 ਦੀ ਦੇ ਦਾਂਗੇ।
ਆਪਾਂ ਕਿੰਨੇ ਦੀ ਦੇਣੀ ਇਹ? ਅੱਜ ਇਹ 77,000। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਪਿੰਡ ਤਾਜਪੁਰ, ਖੰਗੂੜਾ ਡੈਰੀ ਫਾਰਮ ਤੇ ਜ਼ਿਲ੍ਹਾ ਬਾਈ ਉਹਨਾਂ ਨੂੰ ਪੈਂਦਾ ਲੁਧਿਆਣਾ ਤੇ ਤਹਿਸੀਲ ਪੈਂਦੀ ਆ ਰਾਏਕੋਟ। ਚਾਰ ਨਗੀਨੇ ਜਿਹੜੇ ਬਹੁਤ ਟੌਪ ਕੁਆਲਿਟੀ ਦੇ ਜਰਸੀਆਂ ਦੇ ਆਪਾਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਸ਼ੂਟ ਕੀਤੇ ਆ। ਤਿੰਨ ਨਗ ਜਿਹੜੇ ਆ ਖੜੇ ਆ ਤੇ ਚੌਥੀ ਆ ਬਹੁਤ ਟੌਪ ਕੁਆਲਿਟੀ ਦੀ। ਚਾਰਾਂ ਦੀ ਜਾਣਕਾਰੀ ਬਾਈ ਰਮਣੇ ਤੋਂ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਆ, ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਰਮਣੇ ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ ਤੁਹਾਡਾ ਵੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਣੇ, ਕਿਹੇ ਜੇ ਰੇਟ ਰਹਿਣਗੇ ਬਾਈ ਅੱਜ ਦੇ ਆਪਣੇ?
ਅੱਜ ਤਾਂ ਵੀਰੇ ਐ ਹੋਊਗਾ, ਜਿਹਨੇ ਪਹਿਲਾਂ ਫੋਨ ਲਾ ਲਿਆ ਅਗਲੇ ਕਹਿੰਦਾ ਸਾਰੀਆਂ ਹੀ ਪਾ ਕੇ ਭੇਜ ਦੇ, ਉਹ ਕੰਮ ਆ।
ਸਾਰੀਆਂ ਪਾ ਕੇ ਉਹ ਕੰਮ ਹਨਾ।
ਹਾਂ ਵੀਰੇ,
ਗੱਲਬਾਤ ਆਪਾਂ ਪਹਿਲੇ ਬੱਚੇ ਤੋਂ ਹੀ ਸ਼ੁਰੂ ਕਰੀਏ ਬਾਈ ਹਨਾ।
ਹਾਂਜੀ ਸੋਹਣਾ ਵੀਰੇ।
ਬਰੀਡ ਦੇ ਵਿੱਚ ਵੀ ਸੋਹਣਾ ਬੱਚਾ ਹਨਾ। ਕੀ ਆ ਬਾਈ ਇਹਦਾ ਡਿਟੇਲ ਕੀ ਆ ਸੱਜਣਾ?
ਇਹ ਵੀਰੇ ਮੂੰਹੋਂ ਛੇ ਦੰਦ ਆ, ਛਿੱਗ ਦੇ ਦੰਦ ਕੱਢੇ ਆ ਵੀਰੇ ਨੇ, ਤੇ ਪਹਿਲਾ ਸੂਆ ਗਾ।
ਠੀਕ ਆ ਬਾਈ, ਠੀਕ ਆ ਬਾਈ। ਪਹਿਲਾ ਸੂਆ
7 ਜਨਵਰੀ ਨੂੰ ਵੀਰੇ ਇਹਦਾ ਟਾਈਮ ਪੂਰਾ ਗਾ,
7 ਜਨਵਰੀ ਜਿਹੜੀ ਆ ਉਹਨੂੰ ਇਹਦਾ ਜਿਹੜਾ ਟਾਈਮ ਸੱਜਣੋਂ ਪੂਰਾ ਹੁੰਦਾ ਬਾਈ।
ਜਮਾ ਟਾਈਮ ਪੂਰਾ ਵੀਰੇ। ਹਾਂਜੀ, ਜਮਾ ਡਨ ਆ ਵੀਰੇ।
ਥਣਾ ਥੁਣਾ ਦੀ ਕਿਵੇਂ ਆ, ਪਾਸ ਕਰੀ ਹੋਈ ਆ ਆਪਣੀ ਹਨਾ, ਉਹ ਆਪਣੀ ਗਾਰੰਟੀ ਆ।
ਥਾਣ ਦੀ ਤੇ ਭਾਰ ਦੀ ਆਪਣੀ ਗਾਰੰਟੀ ਆ ਵੀਰੇ। ਉੱਤੋਂ ਅਗਲਾ ਦੇ ਲਵੇ ਰਿੱਸੀ ਰਾਜੀ ਕਹੇ ਜੀ ਆ, ਥਣ ਦੇ ਭਾਰ ਦੀ ਆਪਣੀ ਗਾਰੰਟੀ ਹੋਊ, ਗਾਰੰਟੀ ਆ ਵੀਰੇ।
ਠੀਕ ਆ ਬਾਈ, ਭਰ ਦੀ ਆਪਣੀ ਗਾਰੰਟੀ ਆ ਹਨਾ। ਲਿਆ ਇਹਨੂੰ ਇੱਕ ਵਾਰ ਆਪਾਂ ਖੋਲ ਕੇ ਬਾਹਰ ਕੱਢ ਕੇ ਚੈੱਕ ਕਰਵਾ ਕੇ ਦੇਖੀਏ। ਬਹੁਤ ਜ਼ਿਆਦਾ ਬਰੀਡ ਤੁਸੀਂ ਫੇਸ ਤੋਂ ਲੈ ਕੇ ਐਂਡ ਤੱਕ ਦੇਖ ਲਓ, ਸਾਂਭਣ ਵਾਲੀ ਆ ਬੱਚੀ। ਜਿੰਨੇ ਕ ਦਿਨ ਰਮਣੇ ਲੈਂਦੀ ਆ ਓਨੇ ਕ ਦਿਨ ਜੇ ਇਹ ਬੱਚੀ ਸਾਂਭਦੀ ਆ ਨਾ, ਤਾਂ ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ। ਅਗਲਾ ਕਹਿ ਦਿੰਦਾ ਬਾਈ ਬੱਚੀ ਲੈ ਲਈਏ ਹਨਾ। ਜਿਹੜਾ ਅੱਜ ਰੇਟ ਤੁਹਾਨੂੰ ਇਹਦਾ ਹੋਣਾ ਵਾ, ਮੈਂ ਕਹਿੰਦਾ ਬੱਚੀ ਵੀ ਨਹੀਂ ਮਿਲਣੀ ਬਾਈ ਓਨੇ ਦੀ ਕਿ ਨਹੀਂ।
ਬੱਸੀਆਂ ਵਾਲੇ ਹੋਣਾ ਵੀਰੇ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਰੀਡ ਦੇ ਵਿੱਚ ਸੋਹਣੀ ਆ।
ਹਾਂਜੀ ਹਾਂਜੀ
ਬਾਕੀ ਹਜੇ ਦਿਨ ਲੈਂਦੀ ਆ ਬਾਈ, ਸਮਝੂਗੀ ਹਨਾ।
ਹਾਂਜੀ ਹਾਂਜੀ।
ਤੇ ਗਾਂ ਮੌਸਮ ਚੰਗਾ ਆਉਂਦਾ ਵਾ। ਤੇ ਰਮਣੇ ਕੀ ਅੰਦਾਜ਼ਾ ਜਾਂ ਬਾਈ ਇਹਦਾ ਦੁੱਧ ਦਾ ਵੀ ਕੀ ਦੇ ਦੂ
ਦੁੱਧ ਵੀਰੇ 11-12 ਕਿਲੋ ਦੇ ਦੂਗੀ। ਹਾਂਜੀ ਵੀਰੇ, ਸਿਰਫ 37,000 ਦੀ ਦੇ ਦਾਂਗੇ, 37,000 ਦੀ।
ਅੱਜ ਇਹ ਦੇਣੀ ਕਿੰਨੇ ਦੀ ਆ? ਸਿਰਫ? ਲਓ ਵੀ ਮਿੱਤਰੋ, 37,000 ਦਾ ਤੁਹਾਨੂੰ ਆਹ ਬੱਚਾ ਮਿਲ ਜਾਣਾ ਵਾ। ਹਜੇ ਦਿਨ ਲੈਂਦੀ ਆ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਵਾ ਉਹਨੂੰ ਵੀ ਇਹ ਚਾਰ ਪੈਸੇ ਬਟਾਊਗਾ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਰੀਡ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਆ। ਤੇ ਬਾਕੀ ਥਣ ਥੁਣ ਲੇਵਾ ਲੂਵਾ ਆ ਤੁਸੀਂ ਚੈੱਕ ਕਰਕੇ ਦੇਖ ਲਓ, ਕੱਢੀ ਆਉਂਦੀ ਆ। ਬਾਕੀ ਦੁੱਧ ਜਿਹੜਾ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣਾ ਨਾ, ਬਾਈ ਨੇ ਦੱਸਿਆ ਵਾ ਆਪਦੇ ਤਜਰਬੇ ਦੇ ਹਿਸਾਬ ਨਾਲ, ਤੁਸੀਂ ਦੱਸਣਾ ਆਪਦੇ ਤਜਰਬੇ ਦੇ ਹਿਸਾਬ ਨਾਲ। ਠੀਕ ਆ।
ਬਾਕੀ ਉਹ ਬੱਸੀ ਦੀ ਬਰੀਡ ਵੀ ਬਹੁਤ ਚੰਗੀ ਆ।
ਹਾਂ, ਬਰੀਡ ਚੰਗੀ ਆ ਬਈ, ਜਿਵੇਂ ਆਪਾਂ ਕਹਦੀਏ ਬੋਦੀ ਵਾਲੀ ਆ। ਫੇਸ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ। ਬਾਕੀ ਆਰਡਰ ਵੀ ਬਾਈ ਜਿਹੜੇ ਹਿਸਾਬ ਨਾਲ ਵਿੱਤ ਆ ਤੇ ਜਿਹੜੇ ਹਿਸਾਬ ਨਾਲ ਰੇਟ ਆ ਚੰਗਾ ਬਾਈ।
ਚੰਗਾ ਵੀ, ਸਾਰਾ ਕੁਝ ਚੰਗਾ ਵੀਰੇ।
ਹਾਂ, ਸਾਰਾ ਕੁਝ ਚੰਗਾ। ਗੱਲਬਾਤ ਕਰੀਏ ਰਮਣੇ ਆਪਾਂ।
ਬਾਕੀ ਆਪਾਂ ਪਹਿਲਾਂ ਹੀ ਦੱਸ ਦੇਣਾ, ਅਗਲਾ ਵੀਡੀਓ ਵਧੀਆ ਤਰੀਕੇ ਨਾਲ ਦੇਖ ਲੂ।
ਠੀਕ ਆ ਬਾਈ।
ਇਕੱਠੀਆਂ ਲੈ ਲੂਗਾ ਤਿੰਨੇ, 35 35 ਹਿਸਾਬ ਨਾਲ ਦੇ ਦਾਂਗੇ ਵੀਰੇ।
ਤਿੰਨੇ?
ਤਿੰਨੇ ਵੀਰੇ।
ਲਓ ਵੀ ਮਿੱਤਰੋ, ਚੱਲ ਗੱਲਬਾਤ ਆਪਾਂ ਕਰ ਲਈਏ ਹਨਾ ਅਗਲੀ ਦੀ ਬਾਈ ਹਨਾ।
ਵੀਰੇ, ਇਹ ਦੂਜਾ ਸੂਆ ਗਾ।
ਠੀਕ ਆ ਬਾਈ।
ਮੂੰਹੋਂ ਛੇ ਦੰਦ ਆ।
ਠੀਕ ਆ ਬਾਈ।
10 ਜਨਵਰੀ ਨੂੰ ਟਾਈਮ ਪੂਰਾ ਗਾ।
ਠੀਕ ਆ ਬਾਈ।
ਪਹਿਲੇ ਸੂਏ ਦੁੱਧ ਤਾਂ ਨੇ 12-13 ਲੀਟਰ।
12-13 ਲੀਟਰ।
ਹੁਣ ਅਗਲੇ ਨੇ ਦੇਖਣਾ ਵੀ ਮੈਂ 15 ਚੋਲੂੰਗਾ, 10 ਚੋਲੂੰਗਾ।
10 ਚੋਲੂੰਗਾ।
ਉਹ ਅਗਲੇ ਨੇ ਦੇਖਣਾ, ਆਪਾਂ ਨਹੀਂ ਕਹਿੰਦੇ ਵੀਰੇ।
ਆਪਾਂ ਨਹੀਂ ਕਹਿੰਦੇ ਹਨਾ। ਲਿਆ ਬਾਈ, ਇਹਨੂੰ ਵੀ ਆਪਾਂ ਖੋਲ ਕੇ ਚੈੱਕ ਕਰਾ ਕੇ ਤੁਹਾਨੂੰ ਸੱਜਣੋਂ ਦਿਖਾਈਏ। ਰੇਟ ਇਹਦਾ ਵੀ ਆਫਰ ਕੀ ਆ, ਇਹ ਇੱਥੋਂ ਚੈੱਕ ਕਰੋ।
ਹਾਂ।
ਲਓ ਵੀ ਮਿੱਤਰੋ, ਕਰੋ ਕਰਾ ਚੈੱਕ ਤੁਸੀਂ। ਪਿਛਲੇ ਸੂਏ ਦਾ ਰਮਣੇ ਦੱਸਿਆ ਸੱਜਣਾ ਨੇ ਆਪਾਂ ਨੂੰ ਵੀ 12 ਲੀਟਰ।
ਹਾਂਜੀ ਵੀਰੇ, 12 ਕਿਲੋ।
12-13 ਹੀ ਐਰਕੀ ਮੰਨ ਕੇ ਕੋਈ ਸੱਜਣ ਖਰੀਦ ਲੇ ਬਾਈ ਹਨਾ।
ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਮੌਸਮ ਚੰਗਾ, ਉਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਇਹ ਪਿਆਊਗੀ ਹਨਾ।
ਹਾਂਜੀ, ਪਿਆ ਦੂ ਜੀ, ਪਿਆ ਦੂ।
ਕਰੋ ਕਰਾ ਤੁਸੀਂ ਚੈੱਕ, ਅੰਗਾ ਪੈਰਾਂ ਦੀ ਸੋਹਣੀ ਆ, ਬਰੀਡ ਵੀ ਸੋਹਣੀ ਆ ਤੇ ਬਾਕੀ ਜਿਹੜਾ ਦੁੱਧ ਆ ਉਹ ਤੁਹਾਡੀ ਬਾਈ ਕਿਸਮਤ ਦਾ ਤੇ ਕਰਮਾਂ ਦਾ, ਕਿਉਂਕਿ ਬਾਈ ਨੇ ਵੀ ਖਰੀਦੀ ਆ, ਬਾਈ ਨੇ ਆਪਦੇ ਹਿਸਾਬ ਨਾਲ ਤਜਰਬੇ ਨਾਲ ਖਰੀਦੀ ਆ, ਤੁਸੀਂ ਆਪਦੇ ਤਜਰਬੇ ਦੇ ਹਿਸਾਬ ਨਾਲ ਖਰੀਦਣੀ ਆ ਹਨਾ।
ਹਾਂਜੀ।
ਰਮਣੇ, 12-13 ਹੀ ਚੱਲ ਮੰਨ ਲਵੇ ਬੰਦਾ ਹਨਾ।
ਹਾਂਜੀ ਹਾਂਜੀ।
12-13 ਮੰਨ ਕੇ ਕਿੰਨੇ ਦੀ ਦੇਣੀ ਇਹ ਵੀ ਆਪਾਂ?
ਇਹ ਵੀਰੇ ਸਿਰਫ 37,000 ਦੀ ਕੱਲੀ।
ਇਕੱਲੀ ਜੇ ਤੁਸੀਂ ਲੈਣੀ ਆ, ਤੁਹਾਨੂੰ ਸੱਜਣੋ 37,000 ਦੀ ਮਿਲ ਜਾਣੀ ਆ। ਤੇ ਬਾਕੀ ਇਹਨਾਂ ਤਿੰਨਾਂ ਦੇ ਉੱਪਰ ਬਾਈ ਨੇ ਆਫਰ ਵੀ ਦੱਸਤਾ ਵੀ ਇਹ ਤਿੰਨੇ ਕੋਈ ਇਕੱਠੀਆਂ ਖਰੀਦੂਗਾ ਤਾਂ ਫੇਰ ਕੋਈ ਛੋੜ ਨਹੀਂ ਹੋਊਗੀ ਤੇ ਰੇਟ ਹੋ ਜਾਊਗਾ 35-35 ਹਜ਼ਾਰ ਰੁਪਈਆ ਹਨਾ।
ਹਾਂਜੀ।
ਕਿਉਂਕਿ ਕਈ ਵਾਰੀ ਕੋਈ ਸੱਜਣ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਬਾਈ ਹਨਾ, ਕਿਉਂਕਿ ਫਿਰ ਉਹਦੇ ਵੱਤ ਚ ਆਜੂ ਕੰਮ ਬਾਈ।
ਇੱਕ ਪੰਜ ਬਣਦਾ ਵੀਰੇ, ਇਹਨੂੰ ਤਾਂ ਇੱਕ ਗਾਂ ਨੀ ਆਉਂਦੀ।
ਉਹਨੇ ਦਾ ਇੱਕ ਨਹੀਂ ਆਉਂਦੀ ਹਨਾ। ਬਾਕੀ ਐਂ ਜੇ ਵੱਛੀਆਂ ਹੀ ਲੈ ਲੈ ਯਾਰ ਰਮਣੇ, ਜਿਵੇਂ ਅਗਲਾ ਕਹਿੰਦਾ ਵੱਛੀਆਂ ਲੈ ਲਈਏ, ਇੰਨੇ ਇੰਨੇ ਦੀਆਂ ਤਾਂ ਵੱਛੀਆਂ ਨਹੀਂ ਆਉਂਦੀਆਂ।
25-25 ਹਜ਼ਾਰ ਦੀ ਬੱਛੀ ਨਹੀਂ ਮਿਲਦੀ।
ਬੱਛੀ ਨਹੀਂ।
ਉਹਨਾਂ ਨੇ ਕੀ ਪਤਾ ਰਹਿਣਾ ਕਿ ਨਹੀਂ ਰਹਿਣਾ, ਇਹ ਗੱਭਣਾਂ ਤਾਂ ਹੈਗੀਆਂ ਸਾਰੀਆਂ।
ਹਾਂ, ਸਾਰਾ ਕੁਝ ਓਕੇ ਆ ਬਾਈ ਹਨਾ।
ਹਾਂ।
ਗੱਲਬਾਤ ਕਰੀਏ ਬਾਈ ਆਪਾਂ ਇਹਦੀ ਹਨਾ, ਇਹ ਵੀ ਬਾਈ ਟੌਪ ਦੀ ਬਰੀਡ ਆ, ਇਹਦੇ ਕੀ ਡਿਟੇਲ ਆ ਰਮਣੇ ਇਹਦਾ?
ਇਹ ਵੀਰੇ ਮੂੰਹੋਂ ਚਾਰ ਦੰਦ ਆ।
ਠੀਕ ਆ ਬਾਈ।
ਇਹ ਵੀਰੇ ਆਪ ABS ਦੀ ਆ।
ਠੀਕ ਆ ਬਾਈ।
ਇਹ ਲੱਗਿਆ ਵੀਰੇ ਡੈਨਮਾਰਕ ਦਾ 50074।
ਜਿਹੜਾ ਲੱਗਿਆ ਹੋਇਆ ਵਾ।
ਹਾਂ, ਇਹਦਾ ਵੀਰੇ ਸਹੀ 1.5 ਮਹੀਨਾ ਬਾਕੀ ਪਿਆ ਗਾ।
ਠੀਕ ਆ ਬਾਈ। ਇਹ ਬਾਈ ਬਰੀਡ ਦੇ ਵਿੱਚ ਦੋਨਾਂ ਨਾਲ ਉਹਨਾਂ ਤੋਂ ਵੀ ਮੈਂ ਕਹਿੰਦਾ ਵੀ ਬਹੁਤ ਟੌਪ ਦੀ ਆ ਹਨਾ।
ਟੌਪ ਦੀ ਆ ਵੀਰੇ।
ਟੌਪ ਦੀ ਆ ਹਨਾ। ਬਾਕੀ ਕੰਨ ਕੁੰਨ ਤੁਸੀਂ ਇੱਥੇ
ਵੀਰੇ ਆਪਣੀ ਗਾਰੰਟੀ ਆ, ਇੰਨੇ ਦੀ ਵੱਛੀ ਨਹੀਂ ਦੇਣੀ ਫੰਡਰ ਕਿਸੇ ਨੇ ਇਹੋ ਜਿਹੀ ਯਾਰ।
ਇੰਨੇ ਇੰਨੇ ਦੀ ਕੋਈ ਫੰਡਰ ਵੀ ਨਹੀਂ ਮਿਲਦੀ ਹਨਾ।
ਜਿਹੜੇ ਭਾਅ ਆਪਾਂ ਦਈ ਜਾਂਦੇ ਆ। ਫੰਡਰ ਵੀ ਨਹੀਂ ਮਿਲਣੀ ਵੀਰੇ।
ਫੰਡਰ ਵੀ ਨਹੀਂ ਮਿਲਦੀ ਹਨਾ। ਅੱਗੇ ਆਪਾਂ ਬਾਈ ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਬੱਚੇ ਪਾਉਂਦੇ ਰਹੇ ਆ ਹਨਾ।
ਹਾਂ, 25-25, 30 ਹਜ਼ਾਰ ਬੱਚੇ ਪਾਉਂਦੇ ਰਹੇ ਆ।
30-30 ਹਜ਼ਾਰ ਦੇ ਪਾਉਂਦੇ ਰਹੇ ਆ ਹਨਾ, ਪਹਿਲੇ ਪਹਿਲੇ ਫੋਨ ਤੇ ਆਪਣੇ ਬੱਚੇ ਜਿਹੜੇ ਵਿਕਦੇ ਰਹੇ ਆ ਹਨਾ।
ਹਾਂਜੀ।
ਲਿਆ ਰਮਣੇ, ਇਹਨੂੰ ਖੁੱਲ੍ਹ ਗਿਆ ਆਪਾਂ।
ਜਿਹਨੇ ਪਰਸੋਂ ਮੰਡੀ ਦੇਖੀ, ਉਹਦਾ ਭੱਜ ਕੇ ਫੋਨ ਲਾਉਣਾ ਵੀ ਇੰਨੀ ਮੰਡੀ ਤੇਜ਼ ਰਹੀ ਆ।
ਬਿਲਕੁਲ ਬਾਈ। ਲਿਆ ਬਾਈ, ਇਹਨੂੰ ਖੁੱਲ੍ਹ ਗਿਆ, ਆਪਾਂ ਚੈੱਕ ਕਰਵਾ ਕੇ ਦੇਖੀਏ। ਦਿਨ ਹਜੇ ਇਹ ਸੱਜਣੋ ਲੈਂਦੀ ਆ। ਬਾਕੀ ਬਾਈ ਨੇ ਰਿਕਾਰਡ ਆ ਜਿਹੜਾ ਉਹ ਤੁਹਾਨੂੰ ਦੱਸਦਾ, ਤੁਸੀਂ ਸੁਣ ਹੀ ਲਿਆ। ਬਾਕੀ ਇਹਦਾ ਇੱਥੋਂ ਫੇਸ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਤੇ ਸ਼ੌਕੀਨ ਬੱਚਾ ਬਾਈ। ਇਹ ਆਹ ਦੇਖੋ ਤੁਸੀਂ, ਥਣ ਵੀ ਸੋਹਣਾ ਕੱਢੀ ਹੁੰਦੀ ਬਾਈ ਹਨਾ।
ਹਾਂ ਹਾਂ ਵੀਰੇ, ਬਾਕੀ 1.5 ਮਹੀਨਾ ਹਜੇ ਪਿਆ, ਸਾਂਭਣ ਦਾ ਟਾਈਮ ਪਿਆ ਗਾ।
ਹਾਂ, ਸਾਂਭਣ ਵਾਲਾ ਸਾਰਾ ਟਾਈਮ ਪਿਆ, ਪਰ ਇੱਕ ਗੱਲ ਤੈਨੂੰ ਦੱਸ ਦੇਣਾ ਬਾਈ, ਜੇ ਕੋਈ ਸਾਂਭਣ ਵਾਲਾ ਬੰਦਾ ਰਮਣੇ ਲੈ ਜੇ ਤਾਂ ਰੁਪਈਏ ਬਾਈ ਵੱਟੂ ਚੰਗੇ ਇਹਦੇ।
ਦੁੱਗਣੇ ਕਰੂ ਵੀਰੇ।
ਦੁੱਗਣੇ ਕਰੂਗੀ ਹਨਾ।
ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਜਿਹੜੇ ਰੇਟ ਦੀ ਆਪਾਂ ਅੱਜ ਇਹ ਦੇਣੀ ਆ ਹਨਾ ਰਮਣੇ, ਜਿਹੜੇ ਹਿਸਾਬ ਨਾਲ ਇਹਦਾ ਰਿਕਾਰਡ ਹੈਗਾ ਹਨਾ, ਉਸ ਹਿਸਾਬ ਨਾਲ ਤਾਂ ਬਾਈ ਇਹ ਦੁੱਧ ਜਿਹੜਾ ਚੰਗਾ ਪਾਉਣ ਵਾਲਾ ਹਨਾ ਬੱਚਾ।
ਪੀਸ ਪੂਰਾ ਵਧੀਆ ਵੀਰੇ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਮਿੱਤਰੋ, ਖੜਨੀ ਖੁੜਨੀ ਦੀ ਬਾਈ ਬਹੁਤ ਚੰਗੀ ਆ।
ਬਹੁਤ ਚੰਗੀ।
ਲੈ ਮੋੜ ਲਈ ਕਰਾਂ, ਕੰਨ ਕੁੰਨ ਬਾਈ ਬਹੁਤ ਛੋਟਾ ਤੇ ਸੋਹਣਾ ਹਨਾ।
ਹਾਂਜੀ ਵੀਰੇ।
ਬਰੀਡ ਦੇ ਵਿੱਚ ਟੌਪ ਹੀ ਆ ਹਨਾ।
ਉਹ ਟੌਪ ਹੀ ਆ ਵੀਰੇ।
ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀ ਵੀਰੇ ਸਿਰਫ 37,000 ਦੀ ਕੱਲੀ।
ਕੱਲੀ ਜੇ ਤੁਸੀਂ ਲੈਣੀ ਹੈ, ਇਹ ਵੀ ਤੁਹਾਨੂੰ 37,000 ਦੀ ਮਿਲ ਜਾਣੀ ਹੈ। ਇੱਥੋਂ ਤੁਸੀਂ ਚੈੱਕ ਕਰੋ ਮਿੱਤਰੋ, ਬਹੁਤ ਜ਼ਿਆਦਾ ਸੋਹਣਾ ਤੇ ਸ਼ੌਕੀਨ ਬੱਚਾ ਵਾ।
ਥਣ ਥੁਣ ਤੇ ਇੱਥੋਂ ਚੈੱਕ ਕਰ ਲਓ, ਕੱਢੀ ਤੁਰੀ ਆਉਂਦੀ ਆ, ਹਜੇ ਟਾਈਮ ਲੈਂਦੀ ਆ, ਡੇਢ ਮਹੀਨਾ ਰਹਿੰਦਾ ਇਹਦਾ?
ਡੇਢ ਮਹੀਨਾ ਵੀਰੇ।
ਡੇਢ ਮਹੀਨਾ ਰਹਿੰਦਾ। ਜਿਹੜਾ ਸੱਜਣ ਲੈ ਗਿਆ ਤੇ ਮਿੱਤਰੋ ਸਿਰੇ ਵਾਲੀ ਗੱਲਬਾਤ ਹੀ ਹੋ ਜਾਣੀ ਆ, ਚਾਰ ਪੈਸੇ ਤੁਹਾਨੂੰ ਇਹ ਬਟਾਊਗੀ। ਚੈੱਕ ਕਰੋ ਤੁਸੀਂ, ਫੇਸਬੁੱਕ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਆ ਦੇਖੋ, ਇਹ ਇੱਥੋਂ ਚੈੱਕ ਕਰੋ ਤੁਸੀਂ। ਬਾਕੀ ਸੰਭੀ ਆ ਤੇ ਇੱਕ ਆਫਰ ਆ ਰਮਣੇ, ਜੇ ਤਿੰਨੇ ਕੋਈ ਇਕੱਠੀਆਂ ਲਊਗਾ ਤਾਂ 35 35,000 ਰੁਪਏ, 35 35 ਦੇ ਹਿਸਾਬ ਨਾਲ ਇਹ
35 35 ਹਿਸਾਬ ਨਾਲ ਵੀਰੇ। ਜੇ ਕੋਈ ਕੱਲੀ ਕੱਲੀ ਲਊਗਾ ਮੈਂ 37 ਛੋੜ ਕਰੂੰਗਾ ਵੀਰੇ, ਕਿਉਂਕਿ ਅੱਜ ਭਗਾਈ ਵਾਲਾ ਕੰਮ ਨਹੀਂ ਹੈਗਾ।
37 ਦੇ ਵਿੱਚੋਂ ਛੋੜ ਹੋਊਗੀ ਜੇ ਤੇ।
ਕੋਈ ਬੰਦਾ ਫੋਨ ਲਾ ਕੇ 32 ਲੈ ਲਾ, 33 ਲੈ ਲਾ, ਉਹ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਆ, ਫੋਨ ਨਾ ਲਾਵੇ।
ਠੀਕ ਆ ਬਾਈ, ਫੋਨ ਨਾ ਲਾਵੇ ਬਾਈ ਕਹਿੰਦਾ।
ਅਗਲਾ ਟਾਈਮ ਵੀ ਖਰਾਬ ਆ, ਮੇਰਾ ਟਾਈਮ ਵੀ ਖਰਾਬ ਆ।
ਠੀਕ ਆ ਬਾਈ, ਕਿਉਂਕਿ ਬਾਈ ਜੇ ਆਪਾਂ ਗੱਲਬਾਤ ਕਰੀਏ 35 35,000 ਦੀ ਤਾਂ ਆਪਾਂ ਨੂੰ ਬੱਛ ਕੋਈ ਮਿਲਦੀ ਆ, ਬੱਚਾ ਜੇ ਕੋਈ ਲੈਂਦੇ ਆ ਤਾਂ ਇਹਦਾ ਤਿੰਨੇ ਹੀ ਬਾਈ ਸੂਣ ਵਾਲੀਆਂ ਗੱਬਣਾ ਤੇ ਦਿਨਾਂ ਤੇ।
ਤਿੰਨ ਸੂਣ ਵੀਰੇ।
ਬਾਕੀ ਹਜੇ ਦਿਨ ਹੈਗੇ ਆ ਸਾਂਭਣ ਵਾਲੇ, ਦਿਨ ਤੁਹਾਡੇ ਕੋਲੇ ਬਾਈ ਪਏ ਆ।
ਬਾਕੀ ਵੀਰੇ ਸਾਰੀਆਂ ਚਾਰ ਚਾਰ ਥਣ ਬਹੁਤ ਸੋਹਣੇ ਥਣ ਲੱਗੇ ਹੋਏ ਆ ਦੇਖ।
ਬਿਲਕੁਲ ਬਿਲਕੁਲ ਬਾਈ ਹਨਾ, ਉਹ ਚੱਲ ਕਹਿਣ ਦੀਆਂ ਗੱਲਾਂ ਨਹੀਂ ਬਾਈ, ਉਹ ਦੱਸਦੀ ਵੀ ਆ ਜਿਹੜੀਆਂ ਬਰੀਡਾਂ ਇਹਨਾਂ ਦੀਆਂ ਹੈਗੀਆਂ, ਪਰ ਇੰਨਾ ਜ਼ਰੂਰ ਆ ਵੀ ਜਿਹੜਾ ਬੰਦਾ ਸਾਂਭ ਲੂਗਾ ਅਗਲੇ ਸੂਏ ਨੂੰ ਵੀ ਬਹੁਤ ਚੰਗੀਆਂ ਟੌਪ ਦੀਆਂ ਤਿਆਰ ਹੋਣ ਵਾਲੀਆਂ ਚੀਜ਼ਾਂ ਹੈਗੀਆਂ ਨਾ। ਰਮਣੇ ਗੱਲਬਾਤ ਆਪਾਂ ਕਰੀਏ ਹੁਣ ਇਹ ਨਗੀਨੇ ਦੀ ਹਨਾ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ। ਇਹ ਵੀ ਵੀਰੇ ਮੂੰਹੋਂ ਛੇ ਦੰਦ ਆ, ਸੂਆ ਵੀਰੇ ਪਹਿਲਾ ਗਾ, 20 ਦਿਨ ਬਾਕੀ ਪਏ ਆ।
ਠੀਕ ਆ ਬਾਈ, ਠੀਕ ਆ, 20 ਦਿਨ ਬਾਕੀ ਪਏ ਆ।
ਹਾਂ ਵੀਰੇ।
ਬਰੀਡ ਦੇ ਵਿੱਚ ਬਹੁਤ ਯਾਰ ਸੋਹਣੀ ਆ ਨਾ,
ਵੀਰੇ ਤੁਹਾਨੂੰ ਪਤਾ ਫਾਰਮ ਵਾਲੀ ਬੱਸੀ ਆਪ ਹੀ ਦੱਸ ਦਿੰਦੇ, ਆਪਾਂ ਨਹੀਂ ਕਹਿਣਾ।
ਕਹਿਣ ਦੀ ਨਹੀਂ ਲੋੜ।
ਹਾਂ, ਆਪ ਹੀ ਅਗਲੇ ਨੂੰ ਪਤਾ ਲੱਗ ਜਾਣਾ ਗਾ।
ਹਾਂ, ਬਾਕੀ ਇਹਦਾ ਕੋਈ ਹੈਗਾ ਆਪਣੇ ਕੋਲੇ ਰਿਕਾਰਡ?
ਇਹ ਵੀਰੇ ਟੈਸਨ ਦੀ ਆ, ਇਹਦੇ ਵੀਰੇ CRI ਦਾ ਨਵਾਬ ਲੱਗਿਆ ਹੋਇਆ, CRI ਦਾ।
ਠੀਕ ਆ ਬਾਈ, ਨਵਾਬ ਲੱਗਿਆ ਹੋਇਆ ਹਨਾ। ਬਾਕੀ ਬਾਈ ਜੇ ਗੱਲਬਾਤ ਕਰੀਏ ਸੰਭੀ ਬਹੁਤ ਆ ਨਾ ਬੱਚੀ।
ਮੈਂ ਕਹਿੰਦਾ ਵੀਰੇ ਚਾਰੇ ਪਾਸੋਂ ਲੈ ਸਾਊ ਸੀਲ ਵੀਰੇ ਲੈ।
ਹਾਂ ਲਓ ਵੀ ਮਿੱਤਰੋ, ਨਹੀਂ ਤਾਂ ਪਲੂਣ ਮੈਂ ਕਹਿੰਦਾ ਉਹੀ ਬਹਿਣ ਹੀ ਨਹੀਂ ਦਿੰਦੀ ਬਈ ਹਨਾ।
ਬਾਕੀ ਵੀਰੇ ਬੱਸੀ ਨੇ ਅਗਾੜੀ ਬਹੁਤ ਸੋਹਣੀ ਪੱਟਣੀ ਸ਼ੁਰੂ ਕੀਤੀ ਆ, ਜਿਹਦੀ ਅਗਾੜੀ ਹੋਊਗੀ ਉਹੀ ਦੁੱਧ ਦਿੰਦਾ ਗਾ।
ਹਾਂ, ਉਹੀ ਦੁੱਧ ਦਿੰਦਾ ਪਸ਼ੂ। ਲਿਆ ਰਮਣੇ ਇਹਨੂੰ ਖੁੱਲ ਗਿਆ, ਆਪਾਂ ਚੈੱਕ ਕਰੀਏ। ਬਾਕੀ ਕਲਰ ਕੁਲਰ ਦੀ ਤੇ ਫੇਸ ਤੋਂ ਲੈ ਕੇ ਐਂਡ ਤੱਕ ਟੌਪ ਟੂ ਲਾਈਨ ਸੋਹਣੀ ਆ ਬਾਈ ਬੱਚੀ ਦੀ ਹਨਾ, ਪੂਰੀ ਸਿਰਾ।
ਮੈਂ ਕਹਿੰਦਾ ਪੂਰੀ ਸਿਰਾ ਵੀਰੇ,
ਇਹ ਇੱਥੋਂ ਚੈੱਕ ਕਰੋ ਤੁਸੀਂ, ਇਹ ਆਹ ਦੇਖੋ। ਬਾਕੀ ਅੱਗੇੋਂ ਹਜੇ ਇਹ ਤਿਆਰੀ ਚ ਆਉਂਦੀ ਆ, ਦਿਨ ਤਾਂ ਇਹ ਵੀ ਲੈਂਦੀ ਆ ਬਾਈ ਹਜੇ ਨਾ, 20 ਦਿਨ ਪਏ ਆ।
20 ਦਿਨ ਪਏ ਆ ਵੀਰੇ, 20 ਦਿਨ।
ਇੱਥੋਂ ਤੁਸੀਂ ਚੈੱਕ ਕਰਕੇ ਦੇਖਿਓ। ਬਾਕੀ ਇੱਕ ਤੁਹਾਨੂੰ ਮੈਂ ਗੱਲ ਇਹਦੀ ਦੱਸ ਦਿੰਦਾ ਵੀ ਜਿਹੜਾ ਸੱਜਣ ਇਹਨੂੰ ਅੱਜ ਲੈ ਗਿਆ, ਜਿਹੜਾ ਰੇਟ ਅੱਜ ਕਰਨਾ, ਤੇ ਜੇ ਉਹ ਮੰਨ ਲਾ 20 ਦਿਨ ਸਾਂਭ ਕੇ ਵੇਚ ਲੇ ਤਾਂ ਮੇਰੇ ਹਿਸਾਬ ਨਾਲ ਡੇਢ ਡੇਢ ਕਰ ਦੂ ਬਾਈ ਹਨਾ, ਕਰਨ ਵਾਲੇ ਆ।
ਹਾਂ ਹਾਂ ਵੀਰੇ।
ਬਾਕੀ ਠੰਡੀ ਸੀਲ ਆ,
ਵੀਰੇ ਆਪਾਂ ਤਾਂ ਕੁਛ ਵੀ ਨਹੀਂ ਮੁੱਲ ਕਰਨਾ, ਅਗਲਾ ਲੱਖੋਂ ਬਾਹਰ ਵੱਟ ਲੂ।
ਵੱਟ ਲੂਗਾ, ਸਹੀ ਗੱਲ ਆ ਬਾਈ ਹਨਾ।
ਹਾਂ ਵੀਰੇ, ਬਾਕੀ ਦੇ ਬੱਸੀ ਖੜਨੀ ਖੁੜਨੀ ਐ ਦੇਖ
ਖੜਨੀ ਖੜਨੀ ਨਹੀਂ ਬਹੁਤ ਸੋਹਣੀ ਆ। ਬਾਕੀ ਕਲਰ ਜਿਵੇਂ ਆਪਾਂ ਕਹਦੀਏ ਚੰਗਾ ਬਾਈ ਹਨਾ, ਪੂਰਾ ਸੋਹਣਾ ਵਾ।
ਪੂਰਾ ਫੁੱਲ ਵੀਰੇ ਵਧੀਆ।
ਤੂੰ ਮੋੜੀ ਬਾਈ ਪਰੇ ਨੂੰ ਕਰਕੇ ਚੈੱਕ ਕਰੋ ਤੁਸੀਂ। ਜੇ ਹੁਣ ਆਪਾਂ ਕਹੀ ਚੱਲੀਏ ਵੀ ਸਿਫਤਾਂ ਤਾਂ ਇਹਦੀਆਂ ਜਿੰਨੀਆਂ ਮਰਜ਼ੀ ਕਰੀ ਚੱਲ, ਜਿਹੜੇ ਹਿਸਾਬ ਨਾਲ ਬਰੀਡ ਆ, ਬਰੀਡ ਦਾ ਆਪਦੇ ਮੂੰਹੋਂ ਬੋਲ ਕੇ ਬਾਈ ਦੱਸਦੀ ਆ।
ਹਾਂਜੀ
ਥਣ ਲੇਵਾ ਤੁਸੀਂ ਇੱਥੇ ਚੈੱਕ ਕਰ ਲਓ। ਰਮਣੇ ਜੇ ਕਿਸੇ ਫਾਰਮ 'ਚ ਹੁੰਦੀ ਤਾਂ ਇਹਦਾ ਕੋਈ ਰੇਟ ਹੋਰ ਹੋਣਾ ਸੀ ਹਨਾ।
ਹਾਂਜੀ ਵੀਰੇ, ਆਪਾਂ ਵੀਰੇ 77,000 ਦੀ ਦੇ ਦਾਂਗੇ।
ਆਪਾਂ ਕਿੰਨੇ ਦੀ ਦੇਣੀ ਇਹ? ਅੱਜ ਇਹ 77,000 ਦੀ ਸੱਜਣੋ ਤੁਹਾਨੂੰ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ ਵੀਰੇ 77 ਦੀ।
ਬਾਕੀ ਮਾਣ ਤਾਣ ਪਿਆਰ ਜਿਹੜਾ ਬਾਈ ਫਾਰਮ ਤੇ ਤੁਸੀਂ ਆਓਗੇ ਜਾਂ ਤੁਸੀਂ ਆਨਲਾਈਨ ਮੰਗਾਓਗੇ, ਉਹ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਲਿਓ, ਕਿਉਂਕਿ ਦਿਲਦਾਰ ਬੰਦੇ ਆ ਬਾਈ ਹਨਾ। ਆਮ ਤੌਰ ਤੇ ਬੰਦੇ ਦੇ ਨਾਲ ਵਰਤਨ ਤੋਂ ਪਤਾ ਲੱਗ ਜਾਂਦਾ। ਬਾਕੀ ਥਣ ਥੁਣ ਸੋਹਣੇ ਇਹ ਕੱਢੀ ਆਉਂਦੀ ਆ ਤੇ ਟੌਪ ਦੀ ਆ।
ਲੈ ਵੀਰੇ, ਜਿੱਧਰ ਮਰਜ਼ੀ ਬੈਠੀ ਚੱਲ ਵੀਰੇ, ਕੋਈ ਵਾਸਤਾ ਨਹੀਂ। ਲੈ ਲੈ
ਹਾਂ, ਸਾਊ ਆ ਬਾਈ, ਨਹੀਂ ਤਾਂ ਛੜਾਂ ਹੀ ਮਾਰੀ ਜਾਂਦੀਆਂ, ਇਹ ਬਰੀਡਾਂ ਦੀਆਂ ਗੱਲਾਂ ਹੁੰਦੀਆਂ।
ਬਾਕੀ ਹੋਰ ਵੀ ਆਫਰ ਦੇਣੇ ਆ।
ਅੱਛਾ।
ਜੇ ਕੋਈ ਚਾਰੇ ਇਕੱਠੀਆਂ ਲੈ ਲੂਗਾ, ਉਹਦਾ 35 35 ਹੈਗੀਆਂ ਹੀ ਆ।
ਠੀਕ ਆ ਬਾਈ। ਹੈਗੀਆਂ।
ਇਹ 75 ਦੀ ਦੇ ਦੂੰ।
ਅੱਛਾ, ਇਹ 75 ਦੀ ਦੇ ਦਾਂਗੇ।
ਇਹ 75 ਦੇ ਦੂੰਗਾ।
ਲਓ ਵੀ ਮਿੱਤਰੋ, ਜੇ ਚਾਰੇ ਇੱਕ ਥਾਂ ਤੇ ਜਾਂਦੀਆਂ ਤਾਂ ਬਾਈ ਕਹਿੰਦਾ ਇਹ ਆਪਾਂ 75 ਦੀ ਦੇ ਦਾਂਗੇ ਤੇ ਦੂਜੀਆਂ ਤਿੰਨਾਂ ਦਾ ਤੁਹਾਨੂੰ ਆਫਰ ਦੱਸ ਹੀ ਦਿੱਤਾ ਵੀ 35 35,000 ਰੁਪਈਆ ਇਹਨਾਂ ਦੇ। ਮੈਂ ਕੱਲਾ ਕੱਲਾ ਲੈਣਾ, ਉਹਨਾਂ ਦਾ 37 37,000 ਰੁਪਈਆ ਰੇਟ ਆ। ਰਮਣੇ, ਇੱਕ ਵਾਰ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦੀਂ ਬਾਈ।
ਜਬ ਰਾਏਕੋਟ ਤੋਂ ਪੱਖੋਵਾਲ ਰੋਡ ਤੇ ਉਹਨਾਂ ਪਹਿਲਾ ਪਿੰਡ ਆਉਂਦਾ ਵੀਰੇ ਤਾਜਪੁਰ, ਮੇਨ ਸੜਕ ਤੇ ਆਪਣਾ ਘਰ ਆ।
ਠੀਕ ਆ ਬਾਈ।
ਤੇ ਮੋਬਾਈਲ ਨੰਬਰ 79732 33431 ਵੀਰੇ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕੋਈ ਵੀ ਜਾਨਵਰ ਖਰੀਦਣਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ, ਕਿਉਂਕਿ ਬਾਈ ਹੁਣਾਂ ਦੇ ਫਾਰਮ ਦੇ ਆਮ ਤੌਰ ਤੇ ਜਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਟੌਪ ਕੁਆਲਿਟੀ ਦੀਆਂ ਤੇ ਨਾਰਮਲ ਰੇਟਾਂ ਦੇ ਜਾਨਵਰ ਬਾਈ ਹੁਣਾਂ ਦੇ ਫਾਰਮ ਤੇ ਆਉਂਦੇ ਆ। ਬਾਕੀ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਜਿਹੜੀ ਵੀ ਤੁਸੀਂ ਤਸੱਲੀ ਕਰਨੀ ਤੁਸੀਂ ਆਪਦੇ ਪੱਧਰ ਤੇ ਕਰਕੇ ਜਾਨਵਰ ਨੂੰ ਖਰੀਦ ਲੈਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।